ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤੁਹਾਡੇ ਲੁਧਿਆਣੇ ਵਾਲਿਆਂ ਵਾਸਤੇ ਜੰਬੋ ਕੁਲਚਾ, ਜੰਬੋ ਕੁਲਚਾ, Bahubali ਕੁਲਚਾ ਮਤਲਬ ਲੈ ਕੇ ਆਏ ਹਾਂ ਲੁਧਿਆਣੇ ਵਿੱਚ ਆਪਣੀ ਨਿੱਘੀ ਰਸੋਈ, ਪ੍ਰਤਾਪ ਚੌਂਕ, ਸੰਗੀਤ ਸਿਨੇਮਾ ਰੋਡ 'ਤੇ ਆਪਣੀ ਨਿੱਘੀ ਰਸੋਈ। ਆ ਜਾਓ, ਨਜ਼ਾਰੇ ਲਵਾਈਏ ਤੁਹਾਨੂੰ, ਖਵਾਈਏ ਫਿਰ Bahubali ਕੁਲਚਾ। ਮਾਤਰ ਇਹ ਤੁਹਾਨੂੰ ਆ ਕੇ ਦੱਸਾਂਗੇ ਜਦੋਂ ਤੁਸੀਂ ਇੱਥੇ ਆਓਗੇ, ਇਹ ਨਹੀਂ ਦੱਸਣਾ ਆਪਾਂ।